ਅਸੀਂ ਤਿੰਨੇ ਬੰਦਿਆਂ ਨੂੰ ਵੀ ਦਿਨ 7 6-7 ਘੰਟਿਆਂ ਚ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਦਾਅ ਵਗੈਰਾ ਜਿਹੜੇ ਇਹਨਾਂ ਤੋਂ ਹੋ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਇੱਕ ਕੱਲ ਐਕਚੁਅਲੀ ਲੜਕੀ ਜੀ ਸੀਮਾ ਡਾਕਟਰ ਆਫ ਨੰਦਰਾਲ ਤੇ ਜੇਮਨਤ ਚ ਲੱਗੀ ਹੋਈ ਸੀਗੀ ਤੇ ਉਸ ਨੂੰ ਉਸਦਾ ਮੋਬਾਈਲ ਰੈਡਮੀ ਉਹਕੇ ਦੋ ਬੰਦੇ ਲੈ ਗਏ ਸੀਗੇ ਜਿਨ੍ਹਾਂ ਚੋਂ ਇੱਕ ਦੀਪੂ ਐਲੀਅਸ ਪਾਲੀ ਦੀਪਕ ਦੂਜਾ ਦੀਪਕ ਸਨ ਵਰਮੇਸ਼ ਇਹ ਦੋਨਾਂ ਨੇ ਕੱਲ ਲੜਕੀ ਤੋਂ ਮੋਬਾਈਲ ਖੋਲਿਆ ਸੀਗਾ ਮੋਬਾਈਲ ਖੋਣ ਤੋਂ ਬਾਅਦ ਹੀ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਅਸੀਂ ਐਫਆਈ ਨੰਬਰ 106 ਅੰਡਰ ਸੈਕਸ਼ਨ 380 411 ਕੋਡ 2 ਅਸੀਂ ਸੀਡੀ 2 ਦਰਜ ਕੀਤਾ ਦਰਜ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਇਹਨਾਂ ਦੀ ਅਸੀਂ ਟੈਕਨੀਕਲ ਦੇ ਨਾਲ ਸਹਾਇਤਾ ਦੇ ਨਾਲ ਅਸੀਂ ਜਿਹੜੇ ਦੋਨੋਂ ਮੁਰਜਮ ਸੀਗੇ ਉਹ ਗ੍ਰਿਫਤਾਰ ਕਰ ਲਏ ਤੇ ਜਿਹਨੇ ਇਹਨਾਂ ਨੂੰ ਮੋਬਾਈਲ ਵੇਚਿਆ ਸੀਗਾ ਉਹ ਦਵਿੰਦਰ ਜਸਲ ਹੈ son of ਜਸਵੀਰ ਸਿੰਘ ਇਹ ਵੀ ਇੱਥੇ ਮਾਮਸੇ ਦਾ ਰਹਿਣ ਵਾਲਾ ਇਹਨੇ ਉਹ ਮੋਬਾਈਲ ਖਰੀਦਿਆ ਸੀਗਾ ਅਸੀਂ ਤਿੰਨੇ ਬੰਦਿਆਂ ਨੂੰ ਵਿਦਿਨ 7 6 7 ਘੰਟਿਆਂ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਮੋਬਾਈਲ ਹੋਇਆ ਸੋ ਵੀ ਬਰਾਮਦ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਦਾਅ ਵਗੈਰਾ ਜਿਹੜੇ ਇਹਨਾਂ ਤੋਂ ਹੋ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਤੀਸਰੇ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ ਇਹ ਇੱਥੇ ਲੋਕਲ ਖੰਨੇ ਦੇ ਰਹਿਣ ਵਾਲੇ ਨੇ ਜਿਨ੍ਹਾਂ ਵਿੱਚੋਂ ਇੱਕ ਤਾਂ ਜਿਹੜਾ ਦੀਪਕ ਹੈ ਰਮੇਸ਼ ਦਾ ਇਹ 2016 ਚ ਮਰਡਰ ਦੇ ਕੇਸ ਵਿੱਚ ਸੀਗਾ ਇਹ ਹੁਣੀ 2024 ਦੀ ਲੇਟਸਟ ਵਾਰ ਆਇਆ ਹੈ ਆਉਂਦੇ ਸਾਰੀ ਇਹਨੇ ਫੇਰ ਉਟਾਖਵਾ ਦਾ ਕੰਮ ਸ਼ੁਰੂ ਕਰਤਾ ਸੀ ਤੇ ਸਰ ਕੋਈ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਇਹਨਾਂ ਤੇ ਰਿਕਾਰਡ ਹੀ ਹੈ ਕਿ ਇਹ ਇਹ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਰਿਮਾਂਡ ਲੈ ਕੇ ਸਾਰੀਆਂ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਾਂਗੇ ਕਿ ਕਿਉਂ ਹੋ ਰਹੀ ਸੀ ਜਾਂ ਹੋਰ ਕਿੰਨੇ ਨਿਵਾਦਾਂ ਤਾਂ ਕੀਤੀਆਂ ਤੋਂ ਤੁਹਾਨੂੰ ਡਿਟੇਲ ਬਾਅਦ ਸਾਰਾ ਦੱਸ ਦਿੱਤਾ ਜਾਊਗਾ ਅਸੀਂ ਤਿੰਨੇ ਬੰਦਿਆਂ ਨੂੰ ਵਿਦਿਨ 7 6-7 ਘੰਟਿਆਂ ਚ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਮੋਬਾਈਲ ਕੋਈ ਸੀ ਉਹ ਵੀ ਬਰਾਮਦ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਦਾਅ ਵਗੈਰਾ ਜਿਹੜੇ ਇਹਨਾਂ ਤੋਂ ਹੋ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਇੱਕ ਕੱਲ ਐਕਚੁਅਲੀ ਲੜਕੀ ਜੀ ਸੀਮਾ ਡਾਕਟਰ ਆਫ ਨੰਦਰਾਲ ਤੇ ਜੇਮਨਤ ਲੱਗੀ ਹੋਈ ਸੀਗੀ ਤੇ ਉਸ ਨੂੰ ਉਸ ਦਾ ਮੋਬਾਈਲ ਰੈਡਮੀ ਖੋ ਕੇ ਦੋ ਬੰਦੇ ਲੈ ਗਏ ਸੀਗੇ ਜਿਨ੍ਹਾਂ ਚੋਂ ਇੱਕ ਦੀਪੂ ਏਲੀਅਸ ਪੱਪਲੀ ਦੀਪਕ ਦੂਜਾ ਦੀਪਕ ਸੰਨਵਰਮੇਸ਼ ਇਹ ਦੋਨਾਂ ਨੇ ਕੱਲ ਲੜਕੀ ਤੋਂ ਮੋਬਾਈਲ ਖੋ ਲਿਆ ਸੀਗਾ ਮੋਬਾਈਲ ਖੋਣ ਤੋਂ ਬਾਅਦ ਵੀ ਜਿੱਡੇ ਦਾ ਸਾਡੇ ਕੋਲ ਇਨਫੋਰਮੇਸ਼ਨ ਆਈ ਐਫਪੀ ਨੰਬਰ 106 ਇੰਟਰਸੈਕਸ਼ਨ 380 ਬੀ 411 ਵਰਤੂ ਅਸੀਂ ਸੀਡੀਪੀ ਟੂਜ਼ ਦਰਜ ਕੀਤਾ ਦਰਜ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਇਹਨਾਂ ਦੀ ਅਸੀਂ ਟੈਕਨੀਕਲ ਦੇ ਨਾਲ ਸਹਾਇਤਾ ਦੇ ਨਾਲ ਅਸੀਂ ਜਿਹੜੇ ਦੋਨੋਂ ਮੁਰਜ਼ਮ ਸੀਗੇ ਉਹ ਗ੍ਰਿਫਤਾਰ ਕਰ ਲਏ ਤੇ ਜਿਹਨੇ ਇਹਨਾਂ ਨੂੰ ਮੋਬਾਈਲ ਵੇਚਿਆ ਸੀਗਾ ਉਹ ਦਵਿੰਦਰ ਜਸਲ ਹੈ son of ਜਸਵੀਰ ਸਿੰਘ ਇਹ ਵੀ ਇੱਥੇ ਮਾਨਸੇ ਦਾ ਰਹਿਣ ਵਾਲਾ ਇਹਨੇ ਉਹ ਮੋਬਾਈਲ ਖਰੀਦਿਆ ਸੀਗਾ ਅਸੀਂ ਤਿੰਨੇ ਬੰਦਿਆਂ ਨੂੰ ਵਿਦਿਨ 7 6-7 ਘੰਟਿਆਂ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਮੋਬਾਈਲ ਹੋਇਆ ਸੋ ਵੀ ਬਰਾਮਦ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਦਾਅ ਵਗੈਰਾ ਜਿਹੜੇ ਇਹਨਾਂ ਤੋਂ ਹੋ ਸੀ ਉਹ ਵੀ ਅਸੀਂਾਂ ਤੋਂ ਬਰਾਮਦ ਕਰ ਲਿਆ ਤੀਸਰੇ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ ਇਹ ਇੱਥੇ ਲੋਕਲ ਖੰਨੇ ਦੇ ਰਹਿਣ ਵਾਲੇ ਨੇ ਜਿਨ੍ਹਾਂ ਵਿੱਚੋਂ ਇੱਕ ਤਾਂ ਜਿਹੜਾ ਦੀਪਕਰ ਰਮੇਸ਼ ਦਾ ਇਹ 2016 ਚ ਮਰਡਰ ਦੇ ਕੇਸ ਵਿੱਚ ਸੀਗਾ ਇਹ ਹੁਣੀ 2024 ਦੀ ਲੇਟੈਸਟ ਵਾਰ ਆਇਆ ਹੈ ਆਉਂਦੇ ਸਾਰੀ ਇਹਨੇ ਫੇਰ ਉਟਾਖਵਾ ਦਾ ਕੰਮ ਸ਼ੁਰੂ ਕਰਤਾ ਸੀਗਾ ਕੀ ਸਰ ਕੋਈ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਇਹਨਾਂ ਦਾ ਰਿਕਾਰਡ ਇਹ ਹੀ ਹੈ ਕਿ ਇਹ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਰਿਮਾਂਡ ਲੈ ਕੇ ਸਾਰੀਆਂ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਾਂਗੇ ਕਿ ਕਿਉਂ ਹੋ ਰਹੀ ਸੀ ਜਾਂ ਹੋਰ ਕਿੰਨੇ ਨਿਵਾਦਾਂ ਦਾ ਕੀਤੀਆਂ ਤੋਂ ਸਾਨੂੰ ਡਿਟੇਲ ਬਾਅਦ ਸਾਰਾ ਦੱਸ ਦਿੱਤਾ ਜਾਊਗਾ